ਕਿ Punjab Punjab ਦਾ ਸੰਪਰਕ ਹੁਣ ਜੁੜਨ ਜਾ ਰਿਹਾ ਹੈ ਇੱਕ ਹੋਰ ਨਵੇਂ ਡੈਸਟੀਨੇਸ਼ਨ ਦੇ ਨਾਲ। ਨਵਾਂ ਹਵਾਈ ਸੰਪਰਕ, ਇੱਕ ਨਵਾਂ ਇੰਟਰਨੈਸ਼ਨਲ। ਕਾਫੀ ਵੱਡੀ ਗਿਣਤੀ ਵਿੱਚ ਲੋਕ ਟਰੈਵਲ ਏਜੰਟਸ ਕੋਲ ਜਾਂਦੇ ਨੇ, ਟਿਕਟਸ ਬਾਏ ਕਰਦੇ ਨੇ। ਦੱਸ ਦਈਏ ਕਿ ਅਸੀਂ ਇਹ programme as a volunteer, we are not either Karan or myself, ਸਾਡਾ ਕੋਈ ਕਮਰਸ਼ੀਅਲ ਨਹੀਂ ਹੈ। Fly Amritsar Initiative ਇੱਕ ਵਲੰਟੀਅਰ ਐਫਰਟ ਹੈ।
ਅਹ ਮੈਨੂੰ ਜਿਸ ਤਰ੍ਹਾਂ ਹੀ ਜੀ ਨਿਊਜ਼ ਮਿਲੀ ਕਿ ਆਪਣੇ ਪ੍ਰਾਈਸਿਸ ਦੇਖ ਕੇ ਹੀ ਮਨ ਨੂੰ ਇੰਨੀ ਖੁਸ਼ੀ ਹੋਈ ਕਿ ਦਿੱਲੀ ਨਾਲੋਂ ਵੀ ਸਸਤੀ ਟਿਕਟ, ਜਿਹੜਾ ਦਿੱਲੀ ਆਉਣ ਜਾਣ ਦੀ ਖੱਜਲ ਖਰਾਬੀ, ਟਰੈਵਲ ਕਰਨ ਦੇ ਵਿੱਚ ਬਾਏ ਰੋਡ ਜਾਓ ਤੇ ਤੁਹਾਨੂੰ ਇੰਨਾ ਸਮਾਨ ਲੈ ਕੇ ਤੁਸੀਂ ਨਹੀਂ ਜਾ ਸਕਦੇ ਫਲਾਈਟ। ਇੰਨੀਆਂ ਸਾਡੇ ਕੋਲ ਇੰਟਰਨੈਸ਼ਨਲ ਡੈਸਟੀਨੇਸ਼ਨ ਨੇ, ਫਿਰ ਵੀ ਲੋਕ ਦਿੱਲੀ ਵੱਲ ਨੂੰ ਹੀ ਭੱਜਦੇ। ਤੁਸੀਂ ਡੇਢ ਘੰਟੇ ਦੇ ਵਿੱਚ ਬਠਿੰਡੇ ਤੋਂ Amritsar ਆ ਸਕਦੇ ਹੋ। ਤੁਸੀਂ ਲੁਧਿਆਣੇ ਤੋਂ ਟਰੈਵਲ ਕਰ ਰਹੇ ਹੋ ਤੇ ਤੁਹਾਨੂੰ ਦੋ ਘੰਟੇ ਲੱਗਦੇ ਨੇ। ਨਵਾਂ ਸ਼ਹਿਰ ਤੋਂ ਵੀ ਤੁਹਾਨੂੰ ਡੇਢ ਘੰਟਾ, ਪੌਣੇ ਦੋ ਘੰਟੇ ਲੱਗਦੇ। ਸਾਰਿਆਂ ਨੂੰ ਜੀ ਬਸ ਇਹੀ ਇਨਕਰੇਜ ਕਰਨਾ ਚਾਹਾਂਗੇ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ Amritsar ਤੋਂ ਟਰੈਵਲ।
ਸਵਾਗਤ ਹੈ ਜੀ, ਮੈਂ ਸਮੀਪ ਸਿੰਘ ਗੁਮਟਾਲਾ, ਗਲੋਬਲ ਕਨਵੀਨਰ, FlyAmritsar Initiative. ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਕੁਝ ਦਿਨ ਪਹਿਲਾਂ ਬਹੁਤ ਹੀ ਇੱਕ ਵਧੀਆ ਖਬਰ ਆਈ ਸੀ ਕਿ Punjab Punjab ਦਾ ਸੰਪਰਕ ਹੁਣ ਜੁੜਨ ਜਾ ਰਿਹਾ ਹੈ ਇੱਕ ਹੋਰ ਨਵੇਂ ਡੈਸਟੀਨੇਸ਼ਨ ਦੇ ਨਾਲ। ਨਵਾਂ ਹਵਾਈ ਸੰਪਰਕ, ਇੱਕ ਨਵਾਂ ਇੰਟਰਨੈਸ਼ਨਲ ਰੂਟ ਹੈ, ਉਹ ਹੈ Thailand ਦਾ। Thailand ਇੱਕ ਵੱਡੀ Tourism ਡੈਸਟੀਨੇਸ਼ਨ ਹੈ ਤੇ ਨਾਲ ਹੀ ਉੱਥੇ ਕਾਫੀ ਵੱਡੀ ਗਿਣਤੀ ਵਿੱਚ ਪੰਜਾਬੀ ਡਾਇਸਪੋਰਾ ਤੇ ਸਿੱਖ ਡਾਇਸਪੋਰਾ, ਸਿੱਖ ਭਾਈਚਾਰਾ ਤੇ ਪੰਜਾਬੀ ਭਾਈਚਾਰਾ ਵੀ ਵਸਦਾ ਹੈ। ਸੋ ਇਸੇ ਤਹਿਤ Amritsar ਤੋਂ Bangkok ਸਿੱਧੀ ਫਲਾਈਟ ਸ਼ੁਰੂ ਹੋਣ ਜਾ ਰਹੀ ਹੈ ਅਠਾਈ ਅਕਤੂਬਰ ਤੋਂ ਤੇ ਉਹ ਹੋ ਰਹੀ ਹੈ D M K Airport. B K K Suvarnabhumi Airport ਹੈ ਜਿਹੜਾ ਵੱਡਾ ਉਹਨਾਂ ਦਾ, ਪਰ ਉਹਨਾਂ ਦਾ ਪੁਰਾਣਾ ਏਅਰਪੋਰਟ ਵੀ ਹੈ ਜਿਹੜਾ D M K। ਅੱਜ ਇਸ ਪ੍ਰੋਗਰਾਮ ਰਾਹੀਂ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਕੁਝ, ਕਾਫੀ ਵੱਡੀ ਗਿਣਤੀ ਵਿੱਚ ਲੋਕ ਟਰੈਵਲ ਏਜੰਟਸ ਕੋਲ ਜਾਂਦੇ ਨੇ, ਟਿਕਟਸ ਬਾਏ ਕਰਦੇ ਨੇ, ਪਰ ਨਾਲ ਹੀ ਇੱਕ ਵੱਡੀ ਮਾਰਕੀਟ ਜਿਹੜੀ ਹੁਣ ਬਣ ਰਹੀ ਹੈ, ਉਹ ਹੈ ਆਨਲਾਈਨ ਬਾਇਰਸ ਦੀ। ਲੋਕ ਚਾਹੁੰਦੇ ਹਨ ਅਸੀਂ ਆਨਲਾਈਨ ਆਪੇ ਬਾਏ ਕਰ ਲਈਏ। ਸੋ ਕੁਝ ਇਨਫੋਰਮੇਸ਼ਨ ਦੇਣੀ ਚਾਹਾਂਗੇ, ਸਾਡੇ ਨਾਲ ਜੁੜਨਗੇ, ਸਾਡੇ ਨਾਲ Fly Amritsar Initiative ਨਾਲ ਜੁੜੇ ਹਨ ਕਰਨ ਸਿੰਘ ਜੀ, ਉਹ Amritsar ਉਹਨਾਂ ਦੀ ਰਿਹਾਇਸ਼ ਹੈ। ਤੇ ਆਓ ਜਾਣਦੇ ਹਾਂ ਕੁਝ ਇਨਫੋਰਮੇਸ਼ਨ, ਜੇਕਰ ਤੁਸੀਂ ਵੀ ਫਲਾਈਟ ਲੈ ਕੇ Thailand ਜਾਣਾ ਚਾਹੁੰਦੇ ਹੋ। ਤੇ ਆਓ ਸਵਾਗਤ ਕਰੀਏ ਕਰਨ ਅ, ਕਰਨ ਦਾ। ਅ, ਕਰਨ, ਅ, ਬਹੁਤ ਅ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਰਨ, thank you for joining. ਮੈਂ ਜੁੜਿਆ ਹਾਂ ਅਮਰੀਕਾ ਤੋਂ ਤੇ ਕਰਨ ਹੈ ਇਸ ਵੇਲੇ Amritsar. ਤੇ ਦੱਸ ਦਈਏ ਕਿ ਅਸੀਂ ਇਹ programme as a volunteer, we are not either Karan or myself, ਸਾਡਾ ਕੋਈ ਕਮਰਸ਼ੀਅਲ ਨਹੀਂ ਹੈ। Fly Amritsar Initiative ਇੱਕ ਵਲੰਟੀਅਰ ਐਫਰਟ ਹੈ ਤੇ ਉਹਦੇ ਵਿੱਚ ਕਰਨ ਤੇ ਹੋਰ ਤੁਹਾਡੇ ਵਰਗੇ ਸਾਰੇ ਜਿਹੜੇ ਸਾਡੀ ਟੀਮ ਹੈ, ਉਹ ਜੁੜੀ ਹੋਈ ਹੈ। ਸੋ ਕਰਨ, ਅ, ਤੁਸੀਂ ਤੁਹਾਡੇ ਨਾਲ ਗੱਲ ਹੋਈ ਕਿ ਤੁਸੀਂ ਪਹਿਲੀ, I think, ਜਿੱਦਣ ਹੀ ਬੁਕਿੰਗ ਖੁੱਲੀ ਹੈ ਥਾਈ ਲਾਇਨ ਏਅਰ ਦੀ, ਤੇ ਤੁਸੀਂ ਉਸੇ ਦਿਨ ਹੀ ਬੁਕਿੰਗ ਕਰਾਈ ਹੈ ਜਾਂ ਕਰਵਾ ਕਿਸੇ ਲਈ ਕੀਤੀ ਹੈ। ਸੋ ਕੁਝ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ and why did you book it, ਕਿਉਂ ਤੁਸੀਂ ਬੁੱਕ ਕੀਤੀ ਤੇ ਕੀ ਕਾਫੀ ਐਕਸਾਈਟਮੈਂਟ ਹੈ?
ਹਾਂਜੀ ਹਾਂਜੀ ਸ਼ੋਰ ਜੀ। ਅਹ ਮੈਨੂੰ ਜਿਸ ਤਰ੍ਹਾਂ ਹੀ ਜੀ ਨਿਊਜ਼ ਮਿਲੀ ਕਿ ਆਪਣੇ Amritsar ਤੋਂ Bangkok ਦੀ ਡਾਇਰੈਕਟ ਫਲਾਈਟ ਸਟਾਰਟ ਹੋ ਗਈ ਹੈ, ਸੋ ਮੇਰਾ ਕੀ ਖਾਸ ਦੋਸਤ ਹੈ, ਮੇਰਾ ਬਿਜ਼ਨਸ ਪਾਰਟਨਰ ਹੈ, ਉਹਨੇ ਨਵੰਬਰ ਦੇ ਵਿੱਚ ਇੱਕ ਡੈਸਟੀਨੇਸ਼ਨ ਵੈਡਿੰਗ ਲਈ ਟਰੈਵਲ ਕਰਨਾ ਸੀਗਾ Thailand. So he was anyways asking me ਕਿ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਟਿਕਟਸ ਬੁੱਕ ਕਰਨੀਆਂ, ਏਜੰਟ ਨਾਲ ਗੱਲ ਕਰ ਰਹੇ ਸੀ ਅਸੀਂ ਪ੍ਰਾਈਸਿੰਗ ਐਂਡ ਆਲ ਤੇ।
ਹੂੰ ਹੂੰ
ਮੈਨੂੰ ਜਿੱਦਾਂ ਹੀ ਅਪਡੇਟ ਮਿਲਿਆ, ਮੈਂ ਉਹਨੂੰ ਇਨਫੋਰਮੇਸ਼ਨ ਦਿੱਤੀ, then he was right away after me ਕਿ ਤੁਸੀਂ ਜੀ ਮੇਰੀ ਟਿਕਟ ਬੁੱਕ ਕਰਕੇ ਦਿਓ।
ਹੂੰ ਹੂੰ
ਤੇ ਪਹਿਲਾ ਦਿਨ ਸੀਗਾ, ਥਾਈ ਲਾਇਨ ਏਅਰ ਦੀ ਵੈਬਸਾਈਟ ਦੇ ਉੱਤੇ ਮੈਂ ਗਿਆ, ਉਹਦੇ ਉੱਤੇ ਪ੍ਰਾਈਸਿਸ ਦੇਖੇ। ਪ੍ਰਾਈਸਿਸ ਦੇਖ ਕੇ ਹੀ ਮਨ ਨੂੰ ਇੰਨੀ ਖੁਸ਼ੀ ਹੋਈ ਕਿ ਦਿੱਲੀ ਨਾਲੋਂ ਵੀ ਸਸਤੀ ਟਿਕਟ, ਤੇ ਜਿਹੜਾ ਦਿੱਲੀ ਆਉਣ ਜਾਣ ਦੀ ਖੱਜਲ ਖਰਾਬੀ ਟਰੈਵਲ ਕਰਨ ਦੇ ਵਿੱਚ, ਬਾਏ ਰੋਡ ਜਾਓ ਤੇ ਤੁਹਾਨੂੰ ਇੰਨਾ ਸਮਾਨ ਲੈ ਕੇ ਤੁਸੀਂ ਨਹੀਂ ਜਾ ਸਕਦੇ ਫਲਾਈਟ ਦੇ ਉੱਤੇ, ਐਕਸੈਸ ਬੈਗੇਜ ਹੋ ਜਾਂਦਾ। ਹੁਣ ਉਹਨਾਂ ਨੇ ਵਿਆਹ ਵਾਸਤੇ ਜਾਣਾ, ਸੋ ਦੇ ਐਕਸਪੈਕਟਿੰਗ ਅਰਾਊਂਡ ਪੰਜ ਤੋਂ ਛੇ ਫੰਕਸ਼ਨ ਹੋਣਗੇ ਉਹਨਾਂ ਦੇ, ਉਹਦੇ ਵਾਸਤੇ ਲਗੇਜ ਕਾਫੀ ਉਹਨਾਂ ਕੋਲ, ਡਰੈਸਸ ਨੇ, ਤੇ ਬਹੁਤ ਮੁਸ਼ਕਿਲ ਸੀ। ਤੇ ਰਾਈਟ ਅਵੇ ਹੀ ਉਹਨਾਂ ਦੇ ਪੂਰੇ ਫੈਮਿਲੀ ਦੀਆਂ ਮੈਂ ਟਿਕਟਸ ਬੁੱਕ ਕਰਕੇ ਦਿੱਤੀਆਂ ਉਹਨਾਂ ਨੂੰ। The ticket was very cheap. ਉਹਦੇ ਵਿੱਚ ਕੈਰੀ ਔਨ ਲਗੇਜ ਸੀਗਾ ਸਿਰਫ, ਚੈੱਕ ਇਨ ਬੈਗੇਜ ਨਹੀਂ ਸੀਗਾ। ਅਸੀਂ ਉਹ ਵੀ ਐਡ ਕੀਤਾ। ਉਹ ਵੀ ਸਾਰਾ ਕੁਝ ਐਡ ਕਰਨ ਤੋਂ ਬਾਵਜੂਦ ਵੀ ਜੋ ਪ੍ਰਾਈਸਿੰਗ ਸਾਨੂੰ ਟਿਕਟ ਦੀ ਮਿਲੀ ਡੇ ਵਨ ਦੇ ਉੱਤੇ, ਉਹ ਅਨਬੀਟੇਬਲ ਸੀ। ਉਹ ਦਿੱਲੀ ਵੀ ਬੀਟ ਨਹੀਂ ਕਰ ਸਕਦਾ ਉਸ ਪ੍ਰਾਈਸ ਨੂੰ।
ਸੋ ਤੁਸੀਂ ਦੱਸਿਆ ਕਿ ਟਿਕਟ ਜਾਣੇ ਤੁਹਾਨੂੰ ਮਿਲੀ ਹੈ, ਜਦੋਂ ਤੁਸੀਂ ਦੇਖਿਆ, ਉਹਨੂੰ ਕੰਪੇਅਰ ਕੀਤਾ ਤੇ ਉਹ ਦਿੱਲੀ ਦੇ ਨਾਲੋਂ ਸਸਤੀ ਸੀ।
ਹਾਂਜੀ।
ਸੋ ਜਦੋਂ ਆਪਾਂ ਸਸਤੀ ਕਹਿੰਦੇ, ਕਿੰਨਾ ਕੰਪੈਰੀਜ਼ਨ ਸੀਗਾ? ਤੇ ਬਾਅਦ ਤੁਸੀਂ ਇਹ ਗੱਲ ਜਿਹੜੀ ਦੱਸੀ ਹੈ ਕਿ ਬੈਗੇਜ ਐਡ ਕੀਤਾ, ਸੋ ਅਸੀਂ ਸਾਰੇ ਕਾਫੀ ਲੋਕਾਂ ਨੂੰ ਹਾਲੇ ਪਤਾ ਵੀ ਨਹੀਂ ਹੈ, ਲੋ ਕਾਸਟ ਕੈਰੀਅਰ ਜਿਹੜੇ ਹੁੰਦੇ ਨੇ ਉਹਨਾਂ 'ਚ ਕਈ ਵਾਰੀ ਸਿਰਫ ਬੇਸਿਕ, ਕਈ ਵਾਰੀ ਹੈਂਡ ਬੈਗ ਹੀ ਜਾਣਾ ਹੁੰਦਾ ਹੈ, ਬਾਕੀ ਤੁਹਾਨੂੰ ਸਮਾਨ ਐਡ ਕਰਨਾ ਹੁੰਦਾ। ਸੋ let's ਸੇ ਜੇ ਕੋਈ ਸਿਰਫ ਦੋ ਦਿਨ ਲਈ ਜਾ ਰਿਹਾ ਹੈ ਤੇ ਉਹ ਬਹੁਤ ਹੀ ਘੱਟ ਸਮਾਨ ਹੈਂਡ ਬੈਗ ਲੈ ਕੇ ਚਲੇ ਜਾਏ ਤੇ ਕੈਰੀ ਔਨ ਖੜਨ ਦੀ ਲੋੜ ਨਹੀਂ ਹੈ। ਸੋ ਤੁਸੀਂ ਕਹਿ ਰਹੇ ਹੋ ਤੁਸੀਂ ਉਹ ਵੀ ਐਡ ਕੀਤਾ, ਫਿਰ ਵੀ ਜੋ ਤੁਸੀਂ ਕੰਪੈਰੀਜ਼ਨ ਕੀਤਾ ਉਹ ਦਿੱਲੀ ਨਾਲੋਂ ਘੱਟ ਸੀ।
ਹਾਂਜੀ, ਬਿਲਕੁਲ ਜੀ। ਉਹ ਐਕਚੁਅਲੀ ਪਹਿਲਾ ਦਿਨ ਸੀਗਾ ਵੈਬਸਾਈਟ ਦੇ ਉੱਤੇ ਉਹਨਾਂ ਦਾ, ਤੇ ਉਹ ਇੱਕ ਪ੍ਰੋਮੋਸ਼ਨਲ ਹੀ ਟਿਕਟ ਕੈਟਾਗਰੀ ਆ ਰਹੀ ਸੀਗੀ ਜਿਹਦੇ ਵਿੱਚ ਚੈੱਕ ਇਨ ਲਗੇਜ ਨਹੀਂ ਸੀਗਾ। ਮੈਂ ਟਿਕਟਸ ਟੋਟਲ ਬੁੱਕ ਕੀਤੀਆਂ ਸੀਗੀਆਂ ਪੰਜ, ਤਿੰਨ ਪਹਿਲਾਂ ਕੀਤੀਆਂ, ਦੋ ਦੇ ਮੇਰੇ ਕੋਲ ਪਾਸਪੋਰਟ ਡਿਟੇਲਸ ਬਾਅਦ ਦੇ ਵਿੱਚ ਆਏ। ਤੇ ਜਦ ਤੱਕ ਮੈਂ ਬਾਅਦ ਵਾਲੀਆਂ ਬੁਕਿੰਗਸ ਕੀਤੀਆਂ, ਇੱਕ ਕੈਟਾਗਰੀ ਹੋਰ ਓਪਨ ਹੋ ਗਈ ਸੀਗੀ ਜਿਹਦੇ ਵਿੱਚ ਕੈਰੀ ਔਨ ਤੇ ਨਾਲ ਦਸ ਕੇਜੀ ਚੈੱਕਡ ਇਨ ਬੈਗੇਜ ਸੀਗਾ। ਉਸ ਤੋਂ ਜ਼ਿਆਦਾ ਤੁਹਾਨੂੰ ਚਾਹੀਦਾ ਤਾਂ ਤੁਸੀਂ ਐਡ ਕਰ ਸਕਦੇ ਹੋ। So in total what I did was
ਔਰ so ਤੁਹਾਡੇ ਕਹਿਣ ਦਾ ਮਤਲਬ ਹੈ ਕਿ ਉਹਦੇ ਵਿੱਚ ਕੈਟੇਗਰੀ ਜਿਹੜਾ ਪ੍ਰੋਮੋ ਫੇਅਰ ਸੀਗਾ ਉਹਦੇ ਵਿੱਚ ਫ੍ਰੀ ਲਗੇਜ ਨਹੀਂ ਸੀ, ਪਰ ਉਸ ਤੋਂ ਬਾਅਦ ਪ੍ਰੋਮੋ ਫੇਅਰ ਖਤਮ ਹੋ ਗਿਆ ਹੋਏਗਾ, ਜਿਹੜਾ ਸਲੋ ਹੁੰਦਾ, ਤੇ ਉਸ ਤੋਂ ਹਾਇਰ ਫੇਅਰ, ਪਰ ਉਹਦੇ ਵਿੱਚ ਐਡਵਾਂਟੇਜ ਇਹ ਸੀਗਾ ਕਿ ਉਹ 'ਚ ਦਸ ਕਿਲੋਗ੍ਰਾਮ ਲਗੇਜ ਇਨਕਲੂਡਡ ਸੀਗਾ।
ਹਾਂਜੀ। ਜੀ, ਬਿਲਕੁਲ ਜੀ।
ਓਕੇ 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 ਸੋ
ਤੇ ਜਿਹੜਾ ਮੇਰਾ ਤ- ਜਿਵੇਂ ਤੁਹਾਨੂੰ ਦੱਸਿਆ, ਇਹ ਸ਼ਾਦੀ ਤੇ ਜਾ ਰਹੇ ਨੇ, ਪੰਜ ਛੇ ਦਿਨ ਨੇ, ਕਾਫੀ ਫੰਕਸ਼ਨਸ ਨੇ, ਤੇ ਇਹਨਾਂ ਨੂੰ ਟੋਟਲ ਮੈਂ ਤਿੰਨ ਟਿਕਟਾਂ ਦੇ ਵਿੱਚ ਤੀਹ ਤੀਹ ਕੇਜੀ ਤੇ ਵੀਹ ਕੇਜੀ, ਅੱਸੀ ਕੇਜੀ ਬੈਗੇਜ ਬੈਗੇਜ ਐਡ ਕਰਕੇ ਦਿੱਤਾ, ਤੇ ਫਿਰ ਵੀ ਉਹ ਟਿਕਟ ਦਿੱਲੀ ਤੋਂ ਸਸਤੀ ਪਈ ਸਾਨੂੰ। ਐਕਚੁਅਲੀ ਬੁੱਕ ਕਰਦਿਆਂ ਦੌਰਾਨ ਵੀ ਰੇਟ ਦੇ ਵਿੱਚ ਥੋੜਾ ਜਿਹਾ ਡਿਫਰੈਂਸ ਆ ਗਿਆ ਸੀਗਾ। ਜਿਹੜੀਆਂ ਪਹਿਲੇ ਟਿਕਟਾਂ ਤਿੰਨ ਬੁੱਕ ਕੀਤੀਆਂ, ਉਹ ਲਗਭਗ ਚੌਂਹਠ ਹਜ਼ਾਰ ਰੁਪਏ ਦੇ ਵਿੱਚ ਰਿਟਰਨ ਏਅਰਫੇਅਰ Amritsar ਤੋਂ, upgraded seats and extra baggage eighty kgs both sides ਦੇ ਨਾਲ sixty four thousand, which is roughly twenty-one thousand per head.
ਸੋ ਇੱਕੀ ਹਜ਼ਾਰ ਰੁਪਏ ਚ ਆਉਣ ਜਾਣ ਦੀ ਟਿਕਟ, ਤੁਸੀਂ ਵਿੱਚ ਸਮਾਨ ਵੀ ਤੇ ਸੀਟਸ ਅਪਗ੍ਰੇਡ ਵੀ ਕੀਤੀਆਂ। ਤੇ ਜਿੱਥੋਂ ਤੱਕ ਮੈਂ ਦੇਖਾਂ ਕਿ ਆਪਾਂ Amritsar ਦੁਬਈ ਦੀ ਫਲਾਈਟ ਦੇਖੀਏ, ਕਈ ਵਾਰ ਮੈਂ ਦੇਖ ਰਿਹਾ ਸੀ ਚਾਰ ਸੌ ਡਾਲਰ ਦੀ ਅਮਰੀਕਨ, ਤਕਰੀਬਨ ਤੀਹ ਬੱਤੀ ਹਜ਼ਾਰ ਦੀ, ਪੰਜੀ ਹਜ਼ਾਰ ਦੀ ਆਉਣ ਜਾਣ ਦੀ ਟਿਕਟ ਦੁਬਈ ਦੀ ਤਿੰਨ ਘੰਟੇ ਦੀ ਫਲਾਈਟ ਦੀ ਬਣ ਜਾਂਦੀ ਹੈ, ਤੇ ਫਲਾਈਟ ਫਿਰ ਵੀ ਸਾਢੇ ਚਾਰ ਤੋਂ ਲੈ ਕੇ ਪੰਜ ਘੰਟੇ ਦੀ ਫਲਾਈਟ ਹੈ ਤੇ ਲੰਬੀ ਫਲਾਈਟ ਹੈ, ਦਿੱਲੀ ਨਾਲੋਂ ਲੰਬੀ ਹੈ ਫਲਾਈਟ।
ਸੀਟਸ ਵੀ, ਹਾਂਜੀ, ਸੀਟਸ ਵੀ ਅਪਗ੍ਰੇਡ ਕਰਕੇ। ਹਾਂਜੀ, ਬਿਲਕੁਲ।
ਤੇ ਕਾਫੀ ਲੋਕ ਪੰਜਾਬੀ ਸਾਡੇ ਨਾਲ ਜਿਹੜੇ ਜੁੜੇ ਨੇ ਨਾ, ਖਾਸ ਕਰਕੇ ਲੰਡਨ ਵਾਲੇ, ਬਰਮਿੰਘਮ ਵਾਲੇ, ਹਾਲਾਂਕਿ ਉੱਥੇ ਕਹਿੰਦੇ ਬਹੁਤ ਸਾਡੇ ਪੰਜਾਬੀ ਵੱਡੇ ਵੱਡੇ ਕਾਰੋਬਾਰਾਂ 'ਚ ਵੀ ਨੇ, ਪਰ ਇੱਕ ਨਾ ਟ੍ਰੈਂਡ ਬਣਿਆ ਹੋਇਆ ਕਰਨ ਕਿ ਜੋ ਅਸੀਂ ਨੋਟਿਸ ਕੀਤਾ ਕਿ ਸਸਤੀ ਟਿਕਟ ਲੱਭਣ 'ਚ ਨਾ ਹਾਲੇ ਵੀ ਪੰਜਾਬੀ ਦਾ ਮਾਈਂਡਸੈਟ ਬੜਾ, ਬਾਕੀ ਚੀਜ਼ਾਂ ਕਾਰ ਲੈਣੀ ਹੋਵੇ, ਗੱਡੀ ਲੈਣੀ ਹੋਵੇ, ਕੁਛ ਆ ਮੈਂ ਮਹਿੰਗੀ ਤੋਂ ਮਹਿੰਗੀ ਚੀਜ਼ ਲੈਣੀ ਹੈ, ਪਰ ਸਸਤੀਆਂ ਟਿਕਟਾਂ। ਪਰ ਫਿਰ ਮੈਂ ਅਸੀਂ ਇਹੋ ਕਰਕੇ ਅਸੀਂ ਅਸੀਂ ਦੱਸ ਰਹੇ ਹਾਂ ਕਿ ਹਮੇਸ਼ਾ ਜ਼ਰੂਰੀ ਨਹੀਂ ਹੈ ਕਿ Amritsar ਦੀਆਂ ਟਿਕਟਾਂ ਮਹਿੰਗੀਆਂ ਹੋਣ। ਸੋ ਇਹ ਤੁਹਾਨੂੰ ਇੱਕ ਗੱਲ ਕਰਨ ਸਿੰਘ ਨੇ ਦੱਸੀ ਹੈ ਹੁਣ ਕਿ ਇਹ ਜਿਹੜੀ ਡੈਸਟੀਨੇਸ਼ਨ ਜਿਹੜੀ ਤੁਸੀਂ ਤੁਸੀਂ ਦੱਸੀ ਹੈ ਵੈਡਿੰਗ, ਇਹ ਵੈਡਿੰਗ ਕੋਈ Punjab ਦੀ ਵੈਡਿੰਗ ਉੱਥੇ ਵਿਦੇਸ਼ 'ਚ ਹੋ ਰਹੀ ਹੈ ਕਿ ਵਿਦੇਸ਼ 'ਚ ਕੋਈ ਵੈਡਿੰਗ ਹੋ ਰਹੀ, ਕਿਸੇ ਨੇ ਅਟੈਂਡ ਕਰਨ ਜਾਣਾ?
ਹਾਂਜੀ ਹਾਂਜੀ ਨਹੀਂ, ਇਹ Amritsar ਦੀ ਹੀ ਵੈਡਿੰਗ ਹੈ ਜੀ। ਜਿਹੜੀ ਫਲਾਈਟ ਹੈ ਨਾ, ਇਹ ਸੋਨੇ ਤੇ ਸੁਹਾਗਾ ਹੈ ਸਾਰੇ ਹੀ ਇਨਵਾਈਟੀਜ਼ ਵਾਸਤੇ।
ਓਕੇ।
ਤਕਰੀਬਨ ਮੇਰੀ ਜਾਣਕਾਰੀ ਦੇ ਮੁਤਾਬਕ ਸਾਢੇ ਤਿੰਨ ਸੌ ਤੋਂ ਚਾਰ ਸੌ ਬੰਦੇ ਨੇ Amritsar ਤੋਂ ਜਿਹੜੇ ਇਸ ਵੈਡਿੰਗ ਲਈ ਜਾ ਰਹੇ ਨੇ। ਇੱਕ ਕਾਫੀ ਹਾਈ ਪ੍ਰੋਫਾਈਲ ਵੈਡਿੰਗ ਹੈ ਤੇ ਕਾਫੀ ਗੈਸਟ ਇਨਵਾਈਟਡ ਨੇ ਤੇ ਸਭ ਲੋਕ ਜਾ ਰਹੇ ਨੇ।
Thailand.
ਸਾਨੂੰ ਕਿਸੇ ਨੇ ਦੱਸਿਆ ਸੀਗਾ, ਉਹਨਾਂ ਨੇ ਦਿੱਲੀਓਂ ਆਪਣੀਆਂ ਟਿਕਟਾਂ ਕਰਾਈਆਂ। ਇਹਨਾਂ- ਇਹਦੇ ਵਿੱਚ ਇੱਕ ਸਰਕਿਟ Phuket ਦਾ ਵੀ ਐਡ ਹੋਣਾ ਸੀਗਾ। ਜੇ ਆਪਾਂ ਉਹ ਵੀ ਐਡ ਕਰ ਲਈਏ ਤੇ ਸਾਨੂੰ ਟਿਕਟਸ ਤਾਂ ਵੀ ਦਿੱਲੀ ਤੋਂ ਸਸਤੀਆਂ ਪਈਆਂ।
ਹੂੰ ਹੂੰ
ਉਹਨਾਂ ਨੇ ਟਿਕਟ ਕਰਾਈ ਸੀ ਆਪਣੀ ਦਿੱਲੀ Phuket ਦਾ ਸਰਕਿਟ ਪਾ ਕੇ ਡੇਢ ਲੱਖ ਰੁਪਏ ਦੇ ਵਿੱਚ ਤਿੰਨ ਜਣਿਆਂ ਦੀ ਦਿੱਲੀ ਤੋਂ, ਤੇ ਸਾਨੂੰ Phuket ਵਾਲੀਆਂ ਫਲਾਈਟਸ ਵੀ ਕਨੈਕਟਿੰਗ ਐਡ ਕਰਕੇ, ਪੈਕੇਜ ਉਹਦੇ ਚ ਵੀ ਸੀਟਸ ਅਪਗ੍ਰੇਡ ਕਰਕੇ ਇੱਕ ਲੱਖ ਤੇ ਚਾਰ ਹਜ਼ਾਰ ਰੁਪਏ ਦੇ ਵਿੱਚ ਤਿੰਨ ਸੀਟਾਂ ਪਈਆਂ ਨੇ। ਸੋ ਅਗੇਨ ਛਿਆਲੀ ਹਜ਼ਾਰ ਰੁਪਇਆ ਵੀ ਬਚਿਆ ਤੇ ਦਿੱਲੀ ਆਉਣ ਜਾਣ ਦਾ ਜਿਹੜਾ ਖਰਚਾ, ਜਿਹੜਾ ਸਮਾਂ, ਉਹ ਸਭ ਕੁਝ ਵੀ ਬਚਿਆ। ਤੁਸੀਂ ਪਿਛਲੇ ਹਫਤੇ ਦੇਖਿਆ ਵੀ ਹੋਣਾ, ਇੱਕ ਐਨ ਆਰ ਆਈ ਆ ਰਹੇ ਸੀਗੇ, ਉਹਨਾਂ ਦਾ ਬੜਾ ਹੀ ਦਰਦਨਾਕ ਹਾਦਸਾ ਹੋ ਗਿਆ, ਉਹ ਆਪਣੇ ਘਰ ਨਹੀਂ ਪਹੁੰਚ ਸਕੇ।
ਸਭ ਤੋਂ ਵੱਡੀ ਗੱਲ।
ਤੇ ਉਸ ਚੀਜ਼ ਤੋਂ ਵੀ ਸਾਡੇ ਕੋਲ ਕਿੰਨੀ ਸੇਫਟੀ ਆ। ਆਪਾਂ Punjab ਦੇ ਕਿਸੇ ਵੀ ਸ਼ਹਿਰ ਤੋਂ ਦੇਖੀਏ, Amritsar ਦੋ ਘੰਟੇ ਤੇ ਐਕਸੈਸਿਬਲ। ਇੰਨੀਆਂ ਸਾਡੇ ਕੋਲ ਇੰਟਰਨੈਸ਼ਨਲ ਡੈਸਟੀਨੇਸ਼ਨ ਨੇ, ਫਿਰ ਵੀ ਲੋਕ ਦਿੱਲੀ ਵੱਲ ਨੂੰ ਹੀ ਭੱਜਦੇ ਨੇ।
ਬਹੁਤ ਵਧੀਆ ਗੱਲ ਕਰਨ ਨੇ ਕੀਤੀ ਹੈ ਕਿ ਟਾਈਮ, ਸਮਾਂ, ਉਹ ਕਾਫੀ ਨਾ ਆਪਣੇ ਘੰਟੇ ਲਾ ਲੈਂਦੇ ਨੇ ਕਿ ਅਸੀਂ ਬੱਸ ਫੜੀ ਦੀ ਹੈ ਤੇ ਚਲੇ ਜਾਈਦਾ ਦਿੱਲੀ ਤੋਂ ਜਾਂ ਟੈਕਸੀ ਕਰ ਲਈਦੀ ਹੈ। ਪਰ ਇੱਕ ਤੁਸੀਂ ਪੁਆਇੰਟ ਉਹਦੇ ਵਿੱਚ ਇਹ ਵੀ ਲਿਆਂਦਾ ਕਿ ਇੱਕ ਸਾਰੇ ਕੋਈ ਐਨ ਆਰ ਆਈ ਵੀਰ ਸੀ, ਉਹਦਾ ਹਾਦਸਾ ਹੋ ਗਿਆ।
ਜੇਕਰ ਅਸੀਂ, ਮੈਨੂੰ ਪਰਸਨਲੀ ਮੈਂ ਗੱਲ ਕਰ ਰਿਹਾ, ਜੇਕਰ ਮੇਰਾ ਦਸ ਘੰਟੇ ਦਾ ਲੇਓਵਰ ਵੀ ਹੋਵੇ ਦਿੱਲੀ ਦਾ, ਜੇ ਮੈਂ Amritsar ਫਲਾਈਟ ਲੈ ਕੇ ਆਉਣਾ, ਕਿਉਂਕਿ ਅਮਰੀਕਾ ਤੋਂ ਬਹੁਤ ਲਿਮਿਟਿਡ ਆਪਸ਼ਨਸ ਨੇ, ਕਤਰ ਦੀਆਂ ਸਿਰਫ ਆਪਸ਼ਨਸ ਨੇ। ਜੇ ਮੇਰਾ ਰਾਤ ਦਾ ਲੇਓਵਰ ਵੀ ਹੋਵੇ, ਮੈਂ ਦਿੱਲੀ ਰਾਤੀ ਹੋਟਲ ਸਟੇ ਕਰ ਲੈਂਦਾ ਜਾਂ ਮੈਂ ਸੱਤ ਤੋਂ ਅੱਠ ਘੰਟੇ ਏਅਰਪੋਰਟ ਤੇ ਸਟੇ ਕਰ ਲੈਂਦਾ, ਪਰ ਮੈਂ ਬਾਈ ਰੋਡ ਕਦੀ ਨਹੀਂ ਆਉਂਦਾ। ਹਾਦਸੇ ਕਿਤੇ ਵੀ ਹੋ ਸਕਦੇ ਨੇ, ਇਹ ਗੱਲ ਬਿਲਕੁਲ ਠੀਕ ਹੈ, ਪਰ ਤੁਸੀਂ ਜਿਹੜੀ ਗੱਲ ਕੀਤੀ ਹੈ, ਨਾਲੇ ਸਮਾਂ ਬਚਦਾ ਹੈ ਤੇ ਨਾਲੇ ਜਿਹੜਾ ਰਿਸਕ ਹੈ ਉਹ ਕਾਫੀ ਘੱਟ ਜਾਂਦਾ ਹੈ। ਤੇ ਤੁਸੀਂ ਇਹ ਗੱਲ ਕੀਤੀ ਹੈ Phuket ਦੀ, ਕੀ ਇਹ ਫਲਾਈਟ ਤੁਸੀਂ Bangkok ਦੀ ਡੌਨ ਮੁਅੰਗ ਏਅਰਪੋਰਟ ਤੇ ਲਈ ਤੱਕ ਲਈ ਹੈ ਕਿ Phuket ਤੱਕ ਲਈ ਹੈ ਉਸ ਤੋਂ ਅੱਗੇ?
ਬਿਲਕੁਲ ਠੀਕ। ਅ, ਮੇਰੇ ਕੋਲ ਨਾ ਐਕਸਾਈਟਮੈਂਟ ਇੰਨੀ ਸੀ ਜੀ ਫਲਾਈਟ ਦੀ, ਤੁਹਾਨੂੰ ਮੈਂ ਸੱਚ ਦੱਸਾਂ ਤੇ ਅਸੀਂ ਉਦੋਂ ਤੱਕ ਯਾਦ ਹੀ ਨਹੀਂ ਸੀ Phuket ਵੀ ਜਾਣਾ।
ਓਕੇ।
Because ਮੈਂ ਆਪਣੇ ਦੋਸਤ ਲਈ ਬੁਕਿੰਗ ਕਰ ਰਿਹਾ ਸੀ, ਮੈਨੂੰ ਉਹਨੇ Bangkok ਕਿਹਾ, ਮੈਂ ਫਟਾਫਟ ਬੁੱਕ ਕਰ ਦਿੱਤੀ। ਤੇ ਜਿੱਦਾਂ ਬੁੱਕ ਕਰਨ ਤੋਂ ਬਾਅਦ ਜਦੋਂ ਟਿਕਟ ਬਣਾ ਕੇ ਉਹਨੂੰ ਪੀਡੀਐਫ ਭੇਜੀ, ਉਹ ਕਹਿੰਦਾ ਯਾਰ Phuket ਦੀ ਵੀ ਕਰਨੀ ਪੈਣੀ ਹੈ। ਤੇ ਮੈਂ ਕਿਹਾ ਤੂੰ ਪਹਿਲੇ ਦੱਸਦਾ ਤੇ ਫਿਰ ਸਾਨੂੰ ਸੇਮ ਪੀਐਨਆਰ ਤੇ ਮਿਲ ਜਾਂਦੀ ਤੇ ਉਹ ਬੈਗੇਜ ਵਗੈਰਾ ਨਹੀਂ ਲੈਣਾ ਪੈਂਦਾ, ਉਹ ਆਟੋਮੈਟਿਕਲੀ ਕਰ ਦੇਣਾ ਸੀ ਉਹਨਾਂ ਨੇ, ਉਹ ਵੀ ਸੀਗਾ। ਬਟ ਫੇਅਰ ਸਾਨੂੰ ਕੋਈ ਬਹੁਤਾ ਮਹਿੰਗਾ ਨਹੀਂ ਪਿਆ, ਦੋ ਚਾਰ ਪੰਜ ਹਜ਼ਾਰ ਰੁਪਇਆ ਹੋ ਸਕਦਾ ਐਕਸਟਰਾ ਲੱਗ ਗਿਆ ਹੋਵੇ ਇਸ ਚੱਕਰ ਦੇ ਵਿੱਚ। Otherwise it was around the same fare ਜੇ ਮੈਂ Phuket ਐਡ ਕਰ ਰਿਹਾ ਸੀਗਾ ਉਸੇ ਸਰ ਉਸੇ ਟਿਕਟ 'ਚ।
ਫਿਰ ਤੁਸੀਂ ਪਰ ਤੁਸੀਂ ਉਸੇ ਟਿਕਟ 'ਚ ਐਡ ਕੀਤੀ ਕਿ ਵੱਖਰੀ ਟਿਕਟ ਲਈ ਹੈ ਤੁਸੀਂ? ਡੌਨ
ਨਹੀਂ, ਇਹਦੀ ਵੱਖਰੀ ਟਿਕਟ ਵੱਖਰੀ ਟਿਕਟ ਬਣਾਈ ਜੀ ਮੈਂ ਡੀਐਮਕੇ।
ਮੈਂ ਇੱਥੇ ਦੱਸਣਾ ਚਾਹਾਂਗਾ ਕਿ ਇਹਨਾਂ ਨੇ ਵੱਖਰੀ ਟਿਕਟ ਬਣਾਈ ਹੈ, ਇਹਨਾਂ ਦਾ ਪੀਐਨਆਰ ਵੱਖਰਾ ਹੋ ਗਿਆ ਹੈ। ਇੱਥੇ ਥੋੜਾ ਜਿਹਾ ਰਿਸਕ ਹੁੰਦਾ ਹੈ ਕਈ ਵਾਰੀ, ਪਰ ਇਹਨਾਂ ਦਾ ਕਿਉਂਕਿ ਕੈਰੀਅਰ ਸੇਮ ਹੈ। ਮੈਨੂੰ ਇੱਕ ਦੋ ਜਣਿਆਂ ਨੇ ਕਿਹਾ ਕਿ ਉਸ ਮੈਸੇਜ ਆ ਰਹੇ ਨੇ ਮੈਨੂੰ ਹੁਣ ਵੀ, ਹਾਲੇ ਵੀ ਆ ਰਹੇ ਨੇ ਕਿ ਕਿ ਆਸਟ੍ਰੇਲੀਆ ਦੀ ਕਨੈਕਟੀਵਿਟੀ ਨਹੀਂ ਹੈ। ਪਰ ਮੈਂ ਦੱਸ ਦਵਾਂ, ਇਸ ਫਲਾਈਟ ਨਾਲ, ਏਅਰਲਾਈਨ ਨਾਲ ਬਹੁਤ ਡੈਸਟੀਨੇਸ਼ਨਸ ਨੇ ਜਾਪਾਨ ਦੀਆਂ, ਜੋ ਕਰਨ ਦੱਸਣਗੇ ਜੋ ਉਹਨਾਂ ਨੇ ਦੇਖਿਆ ਹੈ Phuket ਤੇ। Phuket ਵੀ ਇੱਕ ਟੂਰਿਸਟ ਡੈਸਟੀਨੇਸ਼ਨ ਹੈ। ਪਰ ਕਰਨ, ਇੱਕ ਹੋਰ ਚੀਜ਼ ਹੈ ਜਿਹੜੀ ਕਿ ਅਮਰੀਕਾ 'ਚ ਹੈ ਕਿ ਤੁਸੀਂ ਵਿਦ ਇਨ ਚੌਵੀ ਆਵਰਸ, ਜੇ ਤੁਹਾਡੇ ਸੱਤ ਦਿਨ ਤੋਂ ਵੱਧ ਤੁਹਾਡੀ ਫਲਾਈਟ ਮਤਲਬ ਕਿ ਹਨ ਵਿੱਚ, ਤੁਸੀਂ ਵਿਦ ਇਨ ਚੌਵੀ ਆਵਰਸ ਟਿਕਟ ਕੈਂਸਲ ਕਰ ਸਕਦੇ ਹੋ। ਸੋ ਇਹ ਜ਼ਰੂਰ ਸਾਨੂੰ ਤੁਸੀਂ ਵੀ ਚੈੱਕ ਕਰਿਓ।
ਓਕੇ।
ਮੈਨੂੰ ਕਿਸੇ ਨੇ ਦੱਸਿਆ ਹੈ ਕਿ ਇੰਡੀਆ ਵਿੱਚ ਵੀ ਜਾਂ ਕਿਤੇ ਵੀ ਇਹ ਪ੍ਰੋਵੀਜ਼ਨ ਹੈ that within few hours you can still cancel the ticket। ਮੈਂ ਮੈਨੂੰ ਪੱਕਾ ਕਨਫਰਮ ਨਹੀਂ ਹੈ, ਪਰ ਇਹ ਜਾਣਕਾਰੀ ਮੈਂ ਵੀ ਕਨਫਰਮ ਕਰਨੀ ਚਾਹਾਂਗਾ ਕਿ ਜੇ ਕੋਈ ਗਲਤ ਲੈ ਲੇ ਤੇ ਉਹ
ਨਹੀਂ, ਮੈਂ ਮੈਂ ਤੁਹਾਨੂੰ ਇਹ ਵੀ ਚੀਜ਼ ਕਨਫਰਮ ਦੱਸ ਦਿੰਦਾ, ਇਹ ਵੀ ਅ, ਪਰਸੋਂ ਹੀ ਸਾਡੇ ਨਾਲ ਵਾਪਰਿਆ। ਮੇਰਾ ਇੱਕ ਦੋਸਤ ਨਿਊਜ਼ੀਲੈਂਡ ਤੋਂ ਆਇਆ ਸੀ, ਕੋਈ ਮੈਡੀਕਲ ਐਮਰਜੈਂਸੀ ਸੀ ਤੇ ਉਹਨੇ ਉਹਦੇ ਵਾਈਫ ਬੈਠੇ ਸੀਗੇ ਆਕਲੈਂਡ ਦੇ ਵਿੱਚ, ਉਹਨੇ ਉਹਨਾਂ ਨੂੰ ਕਿਹਾ ਮੇਰੀ ਬੰਬੇ ਦੀ ਟਿਕਟ ਬਣਾ ਦਿਓ, ਮੈਂ ਕੱਲ ਸਵੇਰੇ ਬੰਬੇ ਜਾਣਾ। ਤੇ ਉਹ ਨਿਊਜ਼ੀਲੈਂਡ ਸਾਡੇ ਤੋਂ ਅੱਠ ਸਾਢੇ ਕੁ ਅੱਠ ਘੰਟੇ ਅੱਗੇ ਚੱਲਦਾ ਟਾਈਮ ਜ਼ੋਨ ਦੇ ਵਿੱਚ, ਉੱਥੇ ਆਲਰੇਡੀ ਦਿਨ ਅਗਲਾ ਹੋ ਚੁੱਕਾ ਹੋਇਆ ਸੀਗਾ।
ਅੱਗੇ
ਉਹਨਾਂ ਨੇ ਏਅਰ ਇੰਡੀਆ ਦੀ ਸਵੇਰੇ ਅੱਠ ਪਚਵੰਜਾ ਤੋਂ Amritsar ਬੰਬੇ ਵਾਲੀ ਫਲਾਈਟ ਬੁੱਕ ਕੀਤੀ ਤੇ ਉਹਨਾਂ ਨੇ ਕਰਨੀ ਸਤਾਈ ਸਤੰਬਰ ਦੀ ਸੀ, ਗਲਤੀ ਨਾਲ ਅਠਾਈ ਸਤੰਬਰ ਦੀ ਕਰ ਦਿੱਤੀ।
ਹੂੰ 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 ਹਾਂਜੀ।
ਤੇ ਵਿੱਚ ਐਗਰੀਗੇਟਰ ਸੀਗਾ ਮੇਕ ਮਾਈ ਟ੍ਰਿਪ, ਤੇ ਚੌਵੀ ਘੰਟਿਆਂ ਵਾਲੀ ਜਿਹੜੀ ਤੁਸੀਂ ਗੱਲ ਦੱਸੀ ਇੰਡੀਆ ਦੇ ਵਿੱਚ ਵੀ ਚੱਲ ਰਿਹਾ। ਆਪਾਂ ਚੌਵੀ ਘੰਟੇ ਦੇ ਵਿੱਚ ਏਅਰਲਾਈਨ ਨੂੰ ਕੰਟੈਕਟ ਕਰਕੇ ਆਪਣੀ ਫਲਾਈਟ ਜਿਹੜੀ ਹੈ ਕੈਂਸਲ ਜਾਂ ਚੇਂਜ ਕਰਾ ਸਕਦੇ ਹਾਂ ਵਿਦਆਊਟ ਐਨੀ ਐਕਸਟਰਾ ਚਾਰਜ। ਉਹਨਾਂ ਨੇ ਮੇਕ ਮਾਈ ਟ੍ਰਿਪ ਦੇ ਥਰੂ ਕੀਤੀ ਸੀ, ਉਹਨਾਂ ਨੇ ਸਿਰਫ ਔਰ ਸਿਰਫ ਦੋ ਸੌ ਰੁਪਏ ਉਹਨਾਂ ਤੋਂ ਲੈ ਕੇ ਉਹਨਾਂ ਦੀ ਫਲਾਈਟ ਜਿਹੜੀ ਹੈ ਡੇਟ ਚੇਂਜ ਕਰ ਦਿੱਤੀ ਵਿਦ ਇਨ ਥਰਟੀ ਮਿੰਟਸ।
ਸੋ ਇਹ ਇੱਕ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਅਸੀਂ ਫਿਰ ਸ਼ੇਅਰ ਕਰ ਰਹੇ ਹਾਂ ਕਿ these provisions are available. ਉਹ ਹੁਣ ਨਿਊਜ਼ੀਲੈਂਡ ਤੋਂ ਸੀਗੇ, ਪਰ ਮੈਂ ਇੱਥੇ ਅਮਰੀਕਾ 'ਚ ਬੈਠਾ ਵਾਂ। ਈਵਨ ਦੋ ਮੈਂ ਆਪਣੀ ਦਿੱਲੀ ਤੋਂ Amritsar ਜਾਂ ਬੰਬੇ ਤੋਂ ਟਿਕਟ ਬੁੱਕ ਕਰਾਵਾਂਗਾ, as an American over from here, there is an option that they have to cancel my ticket within twenty-four hours, ਉਹ ਚੌਵੀ ਘੰਟੇ ਦੇ ਵਿੱਚ ਵਿੱਚ। ਸੋ ਇਹ ਪ੍ਰੋਵੀਜ਼ਨ ਕਾਫੀ ਪੰਜਾਬੀਆਂ ਨੂੰ, ਲੋਕਾਂ ਨੂੰ ਪਤਾ ਨਹੀਂ ਹੈ, ਕਿਉਂਕਿ ਕਾਫੀ ਲੋਕ ਟਰੈਵਲ ਏਜੰਟਸ ਕੋਲ ਟਿਕਟ ਲੈਂਦੇ ਨੇ। ਪਰ ਜਿਸ ਤਰ੍ਹਾਂ ਕਰਨ ਨੇ ਦੱਸਿਆ ਕਿ ਇੱਕ ਪੂਰਾ ਬਰਾਤ ਬਰਾਤ ਜਾਂ ਦੋਨੋਂ ਪਾਸਿਓਂ, I think they are going, ਤੇ ਡੈਸਟੀਨੇਸ਼ਨ ਵੈਡਿੰਗ ਜਿਹਨੂੰ ਕਹਿੰਦੇ ਨੇ, ਉਹ ਵਿਆਹ ਜਿਹੜਾ ਹੈ ਉਹ Thailand 'ਚ ਹੋ ਰਿਹਾ ਹੈ। ਇਸੇ ਤਰ੍ਹਾਂ ਕਾਫੀ ਲੋਕ Punjab 'ਚ ਆਉਂਦੇ ਨੇ ਜਦੋਂ ਇੱਥੇ ਸਰਦੀਆਂ ਦੀ ਛੁੱਟੀਆਂ ਹੁੰਦੀਆਂ ਨੇ। ਕਾਫੀ ਜਾਣੇ ਦੇ ਜਿਹੜੇ ਆਨੰਦ ਕਾਰਜ ਵਿਆਹ ਜਿਹੜੇ ਕਾਫੀ, ਭਾਵੇਂ ਹਿੰਦੂ ਹੋਣ, ਸਿੱਖ ਹੋਣ, ਸਾਰੇ ਹੀ Punjab ਦੇ ਜਿਹੜੇ ਬਾਹਰ ਵਿਦੇਸ਼ ਨੇ, ਉਹ ਇੱਥੇ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਹੈ, ਜ਼ਰੂਰ ਆਉਂਦੇ ਨੇ। ਥਾਈ ਲਾਇਨ ਏਅਰ ਜਿਹੜੀ ਹੈ ਉਹ ਆਸਟ੍ਰੇਲੀਆ ਕਨੈਕਟ ਨਹੀਂ ਕਰਦੀ, Amritsar ਤੋਂ ਜਾਂਦੀ ਹੈ ਮਲਿੰਡੋ ਏਅਰ, ਬੈਟਿਕ ਏਅਰ। ਕਾਫੀ ਲੋਕ ਜਿਹੜੇ ਸਿੰਗਾਪੁਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ Amritsar ਤੋਂ ਸਕੂਟ ਤੇ ਸਿੱਧਾ ਸਿੰਗਾਪੁਰ ਜਾਂਦੇ ਹਨ, ਪਰ ਕਦੀ-ਕਦੀ ਉਹਨਾਂ ਦਾ ਕਿਰਾਇਆ ਵੀ ਕਾਫੀ ਵੱਧ ਜਾਂਦਾ ਹੈ। ਸੋ ਹੁਣ ਸਾਡੇ ਕੋਲ ਆਪਸ਼ਨ ਹੈ ਕਿ ਤੁਸੀਂ ਥਾਈ ਲਾਇਨ ਏਅਰ ਤੇ ਵੀ Amritsar ਤੋਂ Bangkok ਤੇ Bangkok ਤੋਂ ਸਿੰਗਾਪੁਰ ਜਾ ਸਕਦੇ ਹੋ, ਪਰ ਨਾਲ ਹੀ ਤੁਸੀਂ Bangkok ਤੋਂ ਫਿਰ ਕੁਆਲਾਲੰਪੁਰ, ਫਿਰ ਕੁਆਲਾਲੰਪੁਰ ਤੋਂ ਤੁਸੀਂ ਆਸਟ੍ਰੇਲੀਆ ਦੀਆਂ ਫਲਾਈਟਸ ਇਹਨਾਂ ਦੇ ਪਾਰਟਨਰ ਜਿਹੜੇ ਨੇ ਬੈਟਿਕ ਏਅਰ, ਉਹਨਾਂ ਨਾਲ ਜਾ ਸਕਦੇ ਹੋ। ਆਬਵੀਅਸਲੀ ਇੱਕ ਕਨੈਕਸ਼ਨ ਵੱਧ ਗਿਆ, ਪਰ ਕਈ ਵਾਰ ਲੋਕਾਂ ਨੂੰ ਹੁੰਦਾ ਕਿ ਭਾਵੇਂ ਟਾਈਮ ਜ਼ਿਆਦਾ ਲੱਗ ਜਾਏ, ਟਿਕਟ ਸਸਤੀ ਹੋਵੇ। ਪਰ ਕਈ ਵਾਰ ਕਰਨ ਲੋਕ ਹੈਰਾਨ ਵੀ ਹੁੰਦੇ ਨੇ ਕਿ ਇਹ ਕੀ ਗੱਲ, ਇੱਕ ਇੱਕ ਲੈਗ ਜ਼ਿਆਦਾ ਬਣਦੀ ਪਰ ਪਰ ਟਿਕਟ ਕਿਉਂ ਸਸਤੀ ਹੈ? ਸੋ ਕਈ ਵਾਰ ਏਅਰਲਾਈਨਸ ਦਾ ਇਹ ਡਾਇਨਾਮਿਕ ਪ੍ਰਾਈਸਿੰਗ ਹੁੰਦੀ ਹੈ। ਜੇਕਰ ਕੁਝ ਸੈਕਟਰ 'ਚ ਹਾਲੇ ਸੀਟਾਂ ਰਹਿੰਦੀਆਂ ਹੋਣ ਤੇ ਉਹ ਪ੍ਰਾਈਸਿੰਗ ਹੀ ਇੱਦਾਂ ਕਰਦਾ ਹੈ ਕਿ ਉਹ ਸਾਡੀਆਂ ਸੀਟਾਂ ਭਰ ਜਾਣ, ਤੇ ਉਹ ਫਿਰ ਕਈ ਵਾਰੀ ਪ੍ਰਾਈਸਿੰਗ ਲੋ ਵੀ ਹੋ ਜਾਂਦੀ ਹੈ। ਸੋ ਇੱਥੇ ਅਸੀਂ ਇਹਦਾ ਮਕਸਦ ਇਹੀ ਸੀਗਾ ਕਿ ਤੁਹਾਡੇ ਨਾਲ ਗੱਲ ਕਰਵਾਈਏ ਕਿ ਲੋਕ ਜੇ ਆਨਲਾਈਨ ਵੀ ਤੁਸੀਂ ਖੁਦ ਵੀ ਟਿਕਟਸ ਬੁੱਕ ਕਰ ਸਕਦੇ ਹੋ, ਟਿਕਟਸ ਸਸਤੀਆਂ ਵੀ ਮਿਲਦੀਆਂ ਨੇ।
ਜੀ।
ਇਹ ਇੱਕ ਭਰਮ ਫੈਲਾਇਆ ਜਾਂਦਾ ਹੈ ਕਿ Amritsar ਟਿਕਟਾਂ ਮਹਿੰਗੀਆਂ ਹੁੰਦੀਆਂ ਨੇ। ਨਾਲ ਹੀ ਕਰਨ ਨੇ ਵੀ ਦੱਸਿਆ ਹੈ ਕਿ ਸੇਫਟੀ, ਟਾਈਮ ਤੇ ਹੋਰ ਖੱਜਲ ਖੁਆਰੀ, ਤੇ ਨਾਲ ਹੀ ਇੱਕ ਪੁਆਇੰਟ ਹੋਰ ਬੜਾ ਵਧੀਆ ਉਹਨਾਂ ਨੇ ਕੀਤਾ ਹੈ ਕਿ Punjab ਦੇ ਕਿਸੇ ਹਿੱਸੇ ਤੋਂ ਵੀ ਤੁਸੀਂ ਦੋ ਢਾਈ ਘੰਟੇ ਵਿੱਚ Amritsar ਪਹੁੰਚ ਸਕਦੇ ਹੋ। ਕਈ ਵਾਰ ਸ਼ਾਇਦ ਤਿੰਨ ਘੰਟੇ ਵੀ ਲੱਗ ਜਾਂਦੇ ਹੋਣ ਪਟਿਆਲੇ ਤੋਂ ਸ਼ਾਇਦ, ਕਰਨ।
ਹਾਂਜੀ, ਪਟਿਆਲੇ ਤੋਂ ਲਗਭਗ ਤਿੰਨ ਘੰਟੇ ਲੱਗਣਗੇ, but mostly everything is every city is accessible within two two and a half hours. ਅਸੀਂ ਜੇ ਬਠਿੰਡਾ ਦੇਖੀਏ, ਬਠਿੰਡਾ ਸਾਡੇ ਇੰਨਾ ਵਧੀਆ ਰੋਡ ਬਣਿਆ ਹੋਇਆ, ਐਕਸਪ੍ਰੈਸਵੇ ਦਾ ਹੀ ਪਾਰਟ ਹੈ ਉਹ ਉਹ ਜਿਹੜੇ ਸਾਡਾ ਸੈਕਸ਼ਨ ਹੈਗਾ Amritsar ਜਾਮਨਗਰ ਐਕਸਪ੍ਰੈਸਵੇ ਦਾ।
Two and half hour.
ਸੋ ਤੁਸੀਂ ਡੇਢ ਘੰਟੇ ਦੇ ਵਿੱਚ ਬਠਿੰਡੇ ਤੋਂ Amritsar ਆ ਸਕਦੇ ਹੋ। ਤੁਸੀਂ ਲੁਧਿਆਣੇ ਤੋਂ ਟਰੈਵਲ ਕਰ ਰਹੇ ਹੋ ਤੇ ਤੁਹਾਨੂੰ ਦੋ ਘੰਟੇ ਲੱਗਦੇ ਨੇ। ਨਵਾਂ ਸ਼ਹਿਰ ਤੋਂ ਵੀ ਤੁਹਾਨੂੰ ਡੇਢ ਘੰਟਾ, ਪੌਣੇ ਦੋ ਘੰਟੇ ਲੱਗਦੇ ਨੇ। ਫਗਵਾੜਾ, ਜਲੰਧਰ, ਰੋਪੜ, ਚਲੋ ਰੋਪੜ ਤੋਂ ਵੀ ਤਿੰਨ ਘੰਟੇ ਲੱਗ ਜਾਣਗੇ ਲਗਭਗ, ਬਟ ਬਹੁਤ ਸਾਰੇ ਹਿੱਸੇ ਨੇ ਸਾਡੇ ਜਿਹੜੇ ਈਜ਼ੀਲੀ ਐਕਸੈਸਿਬਲ ਆ ਸਾਡੇ ਵਾਸਤੇ।
ਜ਼ਰੂਰ। Amritsar ਇਸ ਸਮੇਂ ਜੁੜਿਆ ਹੈ ਦੁਬਈ ਦੇ ਨਾਲ ਰੋਜ਼ਾਨਾ ਦੋ ਫਲਾਈਟਸ। ਜੇਕਰ ਆਪਾਂ ਵੈਸਟ ਦੀ ਗੱਲ ਕਰੀਏ Amritsar ਤੋਂ, ਸ਼ਾਰਜਾ ਲਈ ਵੀ ਹਫ਼ਤੇ 'ਚ ਚਾਰ ਦਿਨ ਏਅਰ ਇੰਡੀਆ ਐਕਸਪ੍ਰੈਸ, ਇੰਡੀਗੋ ਦੀ ਰੋਜ਼ਾਨਾ ਉਡਾਨ ਹੈ। ਅਠਾਈ ਉਡਾਨਾਂ ਨੇ ਸ਼ਾ ਸ਼ਾਰਜਾ ਤੇ ਦੁਬਈ ਦੀਆਂ। ਫਿਰ ਬਰਮਿੰਘਮ ਚਾਰ ਦਿਨ ਹੋਣ ਜਾ ਰਹੀਆਂ ਨੇ ਨਵੰਬਰ ਤੋਂ। ਇਸੇ ਤਰ੍ਹਾਂ ਗੈਟਵਿਕ, ਲੰਡਨ ਗੈਟਵਿਕ ਤਿੰਨ ਦਿਨ, ਰੋਮ, ਮਿਲਾਨ ਨਿਓਜ਼ ਏਅਰ ਤੇ। ਤੇ ਫਿਰ ਇੱਧਰ ਗੱਲ ਕਰੀਏ ਤੇ ਦੋਹਾ ਵੀ ਹੈ ਕਤਰ ਏਅਰਵੇਜ਼ ਤੇ ਸਾਊਥ ਈਸਟ ਵੈਲ ਵਾਲ ਹੈਗਾ।
ਹਾਂਜੀ, ਕਤਰ ਏਅਰਵੇਜ਼।
ਤੇ ਇਹਨਾਂ ਨੇ ਦੱਸਿਆ ਹੁਣੇ ਨਵੀਂ ਡੈਸਟੀਨੇਸ਼ਨ ਜੁੜਨ ਜਾ ਰਹੀ ਹੈ ਅਠਾਈ ਅਕਤੂਬਰ ਤੋਂ, ਦੀਵਾਲੀ ਵੀ ਹੈ ਕੋਲ ਉਹਦੇ ਕੋਲ। ਤੇ ਨਾਲ ਹੀ ਫਿਰ ਮਲੇਸ਼ੀਆ ਦੀਆਂ ਤਿੰਨ ਏਅਰਲਾਈਨਸ ਨੇ, ਮਲੇਸ਼ੀਆ ਏਅਰਲਾਈਨ, ਬੈਟਿਕ ਏਅਰ ਤੇ ਏਅਰ ਏਸ਼ੀਆ। ਤੇ ਇਸੇ ਤਰ੍ਹਾਂ ਹੀ ਨਵੀਂ ਏਅਰਲਾਈਨ ਸਕੂਟ ਸਿੰਗਾਪੁਰ ਤੇ ਹੁਣ ਥਾਈ ਲਾਈਨ ਏਅਰ। ਕਰਨ, ਹੋਰ ਕੋਈ ਸੁਨੇਹਾ ਤੁਸੀਂ ਦੇਣਾ ਚਾਹੋਗੇ ਸਾਰੇ ਪੰਜਾਬੀਆਂ ਲਈ, ਭਾਵੇਂ ਇਕੱਲੇ ਜਿਨ੍ਹਾਂ ਨੇ Thailand ਜਾਣਾ ਉਹਨਾਂ ਲਈ ਨਹੀਂ, ਹੋਰ ਵੀ ਵਿਸ਼ਵ ਭਰ 'ਚ ਜਿਹੜੇ ਵੀ FlyAmritsar Initiative ਨਾਲ ਜੁੜੇ ਹਨ, ਜ਼ਰੂਰ ਜੇ ਕੋਈ ਸੁਨੇਹਾ ਹੈ ਤਾਂ ਜ਼ਰੂਰ ਦਿਓ Amritsar ਤੋਂ।
ਸਾਰਿਆਂ ਨੂੰ ਜੀ ਬਸ ਇਹੀ ਇਨਕਰੇਜ ਕਰਨਾ ਚਾਹਾਂਗੇ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ Amritsar ਤੋਂ ਟਰੈਵਲ ਕਰੋ। ਬਹੁਤ ਹੀ ਵਧੀਆ ਡੋਮੈਸਟਿਕ ਕਨੈਕਟੀਵਿਟੀ ਤੇ ਬਹੁਤ ਹੀ ਵਧੀਆ ਇੰਟਰਨੈਸ਼ਨਲ ਕਨੈਕਟੀਵਿਟੀ, ਜਿਵੇਂ ਸਮੀਪਾ ਜੀ ਨੇ ਦੱਸਿਆ ਹੈ, ਬਹੁਤ ਵਧੀਆ ਕਨੈਕਟੀਵਿਟੀ ਹੈ। ਥੋੜਾ ਜਿਹਾ ਐਕਸਪਲੋਰ ਕਰਿਆ ਕਰੋ, ਆਨਲਾਈਨ ਚੈੱਕ ਕਰੋ। ਅੱਜ ਕੱਲ੍ਹ ਸਾਡੇ ਸਾਰਿਆਂ ਕੋਲ ਸਮਾਰਟਫੋਨ ਨੇ, ਇੰਟਰਨੈਟ ਦੀ ਸੁਵਿਧਾ ਹੈ, ਹਰ ਚੀਜ਼ ਇਨਫੋਰਮੇਸ਼ਨ ਸਾਡੇ ਕੋਲ ਐਕਸੈਸਿਬਲ ਹੈ। ਅੱਗੇ ਹੁੰਦਾ ਸੀ ਕਿ ਸਾਨੂੰ ਪਤਾ ਨਹੀਂ ਲੱਗਦਾ ਜੀ ਕਿਹੜੀ ਚੀਜ਼ ਚੱਲਦੀ, ਕਿਹੜੀ ਨਹੀਂ ਚੱਲਦੀ। ਹੁਣ ਤੇ ਤੁਸੀਂ ਸਿੰਪਲੀ ਗੂਗਲ ਦੇ ਉੱਤੇ ਲਿਖੋ, ਤੁਹਾਨੂੰ ਹਰ ਫਲਾਈਟ ਦੀ ਇਨਫੋਰਮੇਸ਼ਨ ਮਿਲੇਗੀ, ਕਿੰਨੇ ਵਜੇ ਕਿਹੜੀ ਫਲਾਈਟ ਜਾਂਦੀ ਹੈ। ਇੱਕ ਛੋਟਾ ਜਿਹਾ ਅਪਡੇਟ ਮੈਂ ਹੋਰ ਦੇਣਾ ਚਾਹਾਂਗਾ। ਪਿਛਲੇ ਬਹੁਤ ਦਿਨਾਂ ਤੋਂ ਸਾਨੂੰ Amritsar Airport ਤੇ ਪਾਰਕਿੰਗ ਦੀ ਦਿੱਕਤ ਆਉਂਦੀ ਸੀਗੀ ਕਿ ਪਾਰਕਿੰਗ ਵਾਲੇ ਪਿਕ ਡ੍ਰੌਪ ਦੀ ਪਰਚੀ ਦੇ ਕੇ ਬਹੁਤ ਤੰਗ ਕਰਦੇ ਨੇ। ਅਸੀਂ ਆਪ ਵੀ ਦੇਖਿਆ ਕਿ ਕਈ ਵਾਰ ਉਹ ਟਾਈਮ ਗਲਤ ਪਾਉਂਦੇ ਸੀ ਜਾਂ ਕੁਝ ਕਰਦੇ ਸੀਗੇ, ਬਟ ਪਿਛਲੇ ਹਫਤੇ ਦੇ ਵਿੱਚ ਮੈਂ ਦੋ ਕੁ ਵਾਰ ਏਅਰਪੋਰਟ ਗਿਆ ਤੇ ਮੈਂ ਦੇਖਿਆ ਕਿ ਹੁਣ ਉਹ ਸਿਰਫ ਲੋਕਾਂ ਨੂੰ ਐਨਕਰੇਜ ਕਰ ਰਹੇ ਨੇ ਕਿ ਗੱਡੀ ਆਪਣੀ ਪਾਰਕਿੰਗ ਦੇ ਵਿੱਚ ਲਾਓ। ਜੇ ਬਹੁਤੀ ਦੇਰ ਕੋਈ ਖੜਾ ਹੁੰਦਾ ਤੇ ਉਹਦੀ ਪਰਚੀ ਦੇਖ ਕੇ ਉਹਦੀ ਗੱਡੀ ਟੋ ਕਰ ਰਹੇ ਨੇ, ਬਟ ਐਜ਼ ਸੱਚ ਕੋਈ ਟਾਈਮ ਚੈੱਕ ਕਰਕੇ ਤੁਹਾਡੇ ਕੋਲੋਂ ਪੇਮੈਂਟ ਵੱਧ ਵਸੂਲੀ ਨਹੀਂ ਕਰ ਰਿਹਾ। ਸੋ ਇਹ ਵੀ ਸਿਸਟਮ ਦੇ ਵਿੱਚ ਸੁਧਾਰ ਹੋਇਆ ਜੀ।
ਹਾਂਜੀ, ਕੀ ਉਹ ਫਾਸਟ ਟੈਗ ਚੱਲ ਰਿਹਾ ਉੱਥੇ?
ਫਾਸਟੈਗ I guess parking ਦੇ ਵਿੱਚ ਲਗਾਇਆ ਉਹਨਾਂ ਨੇ ਤੇ ਮੈਂ ਉਸ ਦਿਨ ਪਾਰਕਿੰਗ 'ਚ ਨਹੀਂ ਗਿਆ, ਸੋ ਉਹਦਾ ਅਪਡੇਟ ਮੈਂ ਨਹੀਂ ਦੇ ਪਾਵਾਂਗਾ।
ਅੱਛਾ, ਪਿਕ ਐਂਡ ਡ੍ਰੌਪ ਤੇ ਸੀਗੇ, ਪਿਕ and drop.
ਮੈਂ ਪਿਕ ਐਂਡ ਡ੍ਰੌਪ ਤੇ ਗਿਆ ਸੀਗਾ, ਦੋ ਵਾਰੀ ਗਿਆ ਮੈਂ, ਇੱਕ ਵਾਰੀ ਪਿਕ ਕਰਨ ਗਿਆ, ਇੱਕ ਵਾਰੀ ਡ੍ਰੌਪ ਕਰਨ ਗਿਆ ਕਿਸੇ ਨੂੰ, ਤੇ ਦੋਨੋਂ ਵਾਰੀ ਮੈਨੂੰ ਅੱਛਾ ਲੱਗਿਆ ਕਿ ਸਿਸਟਮ ਅੱਗੇ ਨਾਲੋਂ ਥੋੜਾ ਬੈਟਰ ਹੋ ਰਿਹਾ।
ਕਰਨ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਬੈਟਰ ਹੋ ਰਿਹਾ, ਪਰ ਸਾਡੇ ਲੋਕਾਂ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ। ਮੈਂ ਜ਼ਰੂਰ ਮੰਨਦੇ ਹਾਂ ਕਿ ਉਹ ਇਸ ਤਰ੍ਹਾਂ ਕਰ ਰਹੇ ਨੇ ਓਵਰ ਚਾਰਜਿੰਗ, ਬਟ ਮੈਨੂੰ ਕਿਸੇ ਨੇ ਮੈਸੇਜ ਭੇਜਿਆ ਕਿ ਵੇਖੋ ਜੀ, ਮੈਨੂੰ ਪੰਜ ਸੌ ਰੁਪਇਆ ਮੰਗਦੇ ਪਏ ਨੇ, ਸਾਡੀ ਗੱਡੀ ਨੂੰ ਇਹਨਾਂ ਨੇ ਜਿੰਦਰਾ ਲਾ ਦਿੱਤਾ। ਜਦ ਉਹਨਾਂ ਨੇ ਫੋਟੋ ਭੇਜੀ ਤੇ ਮੈਨੂੰ ਸਰਪ੍ਰਾਈਜ਼ਿੰਗ ਸੀਗਾ ਕਿ ਉਹ ਪਾਰਕਿੰਗ ਪੁਰਾਣੀ ਸੀ ਪਹਿਲਾਂ ਉੱਥੇ, ਹੁਣ ਉੱਥੇ ਪਾਰਕ ਨਹੀਂ ਕਰ ਸਕਦੇ। ਲੋਕੀ ਉੱਥੇ ਟੇਢੀ ਕਰਕੇ ਗੱਡੀ ਪਾਰਕ ਕਰਕੇ ਤੇ ਅੰਦਰ ਆਪਣੇ ਰਿਸ਼ਤੇਦਾਰਾਂ ਨੂੰ ਲੈਣ ਤੁਰ ਜਾਂਦੇ ਨੇ।
ਅੱਜ ਕੱਲ੍ਹ ਹਰ ਬੰਦੇ ਨੂੰ ਇੰਨੀ ਸਿਆਣਪ ਤੇ ਹੋਣੀ ਚਾਹੀਦੀ ਹੈ ਨਾ ਕਿ ਉੱਥੇ ਉਹ ਪਾਰਕਿੰਗ ਨਹੀਂ, ਪਿਕਅਪ ਡਰੋਪ ਲਿਖਿਆ ਹੈ।
ਹਾਂਜੀ,
ਤੇ ਫਿਰ ਈਵਨ ਆਪਣੀ ਗੱਡੀ ਵਿੱਚ ਵੀ ਇੱਕ ਬੰਦਾ ਬਹਿ ਜੂ ਗੱਡੀ 'ਚ ਤੇ ਇੱਕ ਜਣਾ ਬੂਹੇ, ਜਿੱਦਾਂ ਆਪਣਾ ਹੁੰਦਾ ਨਾ ਕਿ ਸਿਹਰੇ ਪਾਉਣੇ ਆ ਜਾਂ ਫੜਨ ਲਈ ਲੈਣ ਜਾਣਾ ਵਾ, ਈਵਨ ਉਹ ਵੀ ਕੰਮ ਕਰਦੇ ਨੇ ਤੇ ਅਗਲਿਆਂ ਨੇ ਫਿਰ ਉੱਥੇ ਜਿੰਦਰਾ ਨਹੀਂ ਲਾਣਾ ਤੇ ਹੋਰ ਕੀ ਲਾਉਣਾ।
ਜੋ ਤੁਸੀਂ ਗੱਲ ਕਹੀ ਹੈ ਬਿਲਕੁਲ ਠੀਕ ਹੈ। ਮੈਂ ਵੀ ਕਈ ਵਾਰੀ ਨੋਟਿਸ ਕਰਦਾ, ਬਹੁਤ ਸਾਰੇ ਲੋਕ ਨੇ, ਉਹਨਾਂ ਦੇ ਦੱਸਣ ਦੇ ਬਾਵਜੂਦ ਵੀ ਜਦੋਂ ਪਰਚੀ ਫੜਾਉਂਦੇ ਨੇ, ਦੱਸਦੇ ਨੇ ਜੀ ਪਾਰਕਿੰਗ ਸੱਜੇ ਪਾਸੇ ਹੈ, ਪਰ ਲੋਕ ਉੱਥੇ ਫੇਰ ਵੀ ਗੱਡੀਆਂ ਲਗਾ ਕੇ, ਤੇ ਜਦ ਤੁਸੀਂ ਅੱਧਾ ਘੰਟਾ ਕਿਸੇ ਦੀ ਉਡੀਕ ਕਰੋਗੇ, ਕੋਈ ਫਲਾਈਟ ਲੈਂਡ ਹੋਣ ਤੋਂ ਬਾਅਦ ਵੀ ਹਾਂ ਟ੍ਰੈਫਿਕ ਜਾਮ ਕਰ ਦਿਓਗੇ, ਤੇ ਫਿਰ ਉਹਨਾਂ ਨੇ ਤੇ ਜੰਦਰਾ ਗੱਡੀ ਨੂੰ ਮਾਰਨਾ ਹੀ ਹੈ ਜੀ।
ਹਾਂ, ਟ੍ਰੈਫਿਕ ਜਾਮ ਕਰ ਦੋਗੇ ਪਿਕਅਪ ਡ੍ਰੌਪ 'ਚ। ਹਾਂਜੀ
ਉੱਥੇ ਅਸੀਂ ਏਅਰਪੋਰਟ ਵਾਲਿਆਂ ਨੂੰ ਨਹੀਂ ਗਲਤ ਕਹਿ ਸਕਦੇ, ਉਹ ਸਾਡੀ ਆਪਣੀ ਗਲਤੀ ਹੈ। It is our civic responsibility ਕਿ ਸਾਨੂੰ ਜੇ ਕੋਈ ਇਨਫਰਾਸਟ੍ਰਕਚਰ ਮਿਲਿਆ, ਜੇ ਉਹਦੇ ਤੇ ਡੈਜ਼ਿਗਨੇਟਿਡ ਪਾਰਕਿੰਗ ਸਪੌਟ ਹੈਗਾ, ਤੇ ਆਪਾਂ ਉੱਥੇ ਗੱਡੀ ਲਗਾ ਕੇ ਭਾਵੇਂ ਅੱਧਾ ਘੰਟਾ, ਘੰਟਾ, ਦੋ ਘੰਟੇ ਕਿਸੇ ਨੂੰ ਰਿਸੀਵ ਕਰਨ ਲੱਗਿਆ ਲਾਈਏ।
ਹਾਂਜੀ
ਬਟ ਜੇ ਜਿਹੜੀ ਜਗ੍ਹਾ ਹੀ ਉਹਨਾਂ ਨੇ ਕਹਿ ਦਿੱਤਾ ਕਿ ਕਿਸੇ ਨੂੰ ਲੈਣ ਆਏ ਹੋ ਜਾਂ ਛੱਡਣ ਆਏ ਹੋ, ਉਹਦੇ ਵਾਸਤੇ ਪਾਸ ਥਰੂ ਲੇਨ ਹੈ ਜਿੱਥੇ ਟ੍ਰੈਫਿਕ ਮੂਵਿੰਗ ਰਹਿਣਾ ਚਾਹੀਦਾ, ਤੇ ਆਪਾਂ ਉੱਥੇ ਗੱਡੀ ਲਾ ਦਿਆਂਗੇ ਤੇ ਉਹ ਬਿਲਕੁਲ ਲੌਕ ਲਾਉਣਾ ਬਣਦਾ ਜੀ। ਇਹ ਲੋਕਾਂ ਨੂੰ ਹੀ ਸਮਝਣਾ ਪਏਗਾ। ਬਕਾਇਦਾ ਉੱਥੇ ਬੋਰਡ ਲੱਗੇ ਨੇ, ਇਨਫੋਰਮੇਸ਼ਨ ਦਿੱਤੀ ਗਈ ਹੈ, ਬਟ ਉਹੀ ਨਾ ਲੋਕ ਜਾਣ ਬੁੱਝ ਕੇ ਇਹਨੂੰ ਇਗਨੋਰ ਕਰਦੇ ਜਾਂ ਕੀ ਕਰਦੇ ਨੇ, ਸਮਝ ਤੋਂ ਬਾਹਰ ਹੈ ਜੀ ਇਹ ਤਾਂ।
ਹਾਂਜੀ, ਬਿਲਕੁਲ ਠੀਕ ਕਿਹਾ। ਸੋ ਤੁਹਾਡੇ ਲਈ ਇਹ ਜਾਣਕਾਰੀ ਅਸੀਂ ਦਿੱਤੀ ਸੀ ਕਿ Amritsar ਤੋਂ ਜੇਕਰ ਤੁਸੀਂ ਹੁਣ Bangkok, Thailand ਜਾਣਾ ਹੈ ਤੇ ਉਸ ਤੋਂ ਹੋਰ ਵੀ ਡੈਸਟੀਨੇਸ਼ਨਸ, ਇੱਕ Hong Kong ਲਈ ਉੱਥੋਂ ਸਿਰਫ ਤਿੰਨ ਘੰਟੇ ਬਾਅਦ ਇੱਕ ਫਲਾਈਟ ਹੈ Hong Kong ਲਈ, ਉਹਨਾਂ ਲਈ ਵੀ ਚੰਗੀ ਖਬਰ ਹੈ। ਫਿਰ ਇਹਨਾਂ ਦੀ ਫਲਾਈਟ ਇੱਕ ਜਾਪਾਨ ਵੀ ਜਾਂਦੀ ਹੈ ਤੇ ਨਾਲ ਦੀ ਨਾਲ ਹੋਰਨਾਂ Thailand, ਮਲੇਸ਼ੀਆ ਤੇ ਕਾਫੀ ਥਾਵਾਂ ਤੇ ਇਹਨਾਂ ਦੀਆਂ ਫਲਾਈਟਸ ਹਨ। ਸੋ ਪਲੀਜ਼ ਜ਼ਰੂਰ ਤੁਸੀਂ Amritsar ਨੂੰ ਤਰਜੀਹ ਦੇਵੋ। ਫਲਾਈਟਸ ਦੇਖੋ, ਇੱਥੇ ਡਿਸਟੈਂਸ ਲੰਮਾ ਹੈ, ਪਰ ਇਹ ਏਅਰਲਾਈਨਸ ਜਿਹੜੀਆਂ ਨੇ ਸਾਊਥ ਈਸਟ ਏਸ਼ੀਆ ਦੀਆਂ, ਇਹ ਇੰਡੀਆ 'ਚ ਆਪਣੀ ਐਸਟੈਬਲਿਸ਼ਮੈਂਟ ਨੈਟਵਰਕ ਵਧਾਉਣਾ ਚਾਹੁੰਦੀਆਂ ਨੇ। ਸੋ ਇਸੇ ਕਰਕੇ ਇਹਨਾਂ ਦੇ ਟਿਕਟ ਸਸਤੀਆਂ ਨੇ। ਡਿਮਾਂਡ ਵਧੇਗੀ, ਆਸਟ੍ਰੇਲੀਆ ਤੋਂ ਵੱਧ ਤੋਂ ਵੱਧ ਲੋਕ Amritsar ਪਹੁੰਚਣਗੇ, ਫਿਰ ਏਅਰ ਇੰਡੀਆ ਵਰਗੀ ਏਅਰਲਾਈਨ ਵੀ ਦੇਖੇਗੀ ਕਿ ਇਹ ਕੀ ਹੋ ਰਿਹਾ ਹੈ, ਤੇ ਤਾਂ ਹੀ ਅਸੀਂ ਫਿਰ ਹੋਰ ਏਅਰਲਾਈਨਸ ਨੂੰ, ਜੇ Bangkok ਵੀ ਰੂਟ ਸਕਸੈਸਫੁਲ ਹੁੰਦਾ ਹੈ। ਕਰਨ, ਇੱਥੇ Amritsar ਮਲੇਸ਼ੀਆ ਤੋਂ ਬਹੁਤ ਏਅਰਲਾਈਨਸ ਆ ਰਹੀਆਂ ਨੇ, ਕੀ ਤੁਹਾਨੂੰ ਲੱਗਦਾ ਹੈ ਕਿ ਜੇ ਰੂਟ ਸਕਸੈਸਫੁਲ ਹੋਇਆ ਤੇ Bangkok ਲਈ ਵੀ ਸਾਨੂੰ ਹੋਰ ਫਲਾਈਟਸ ਮਿਲ ਜਾਣਗੀਆਂ?
ਇਹਦੇ ਤੇ ਮੈਂ ਭਾਜੀ ਐਡ ਕਰਨਾ ਚਾਹਾਂਗਾ, ਇੱਕ ਗੱਲ ਆਪਣੀ ਹੋਰ ਰਹਿ ਗਈ। ਮੈਂ ਜਿਸ ਦਿਨ ਫਲਾਈਟ ਦੀ ਬੁਕਿੰਗ ਸ਼ੁਰੂਆਤ ਹੋਈ ਸੀ, ਮੈਂ ਉਸੇ ਦਿਨ ਹੀ ਟਿਕਟ ਬੁੱਕ ਕਰ ਲਈ ਸੀਗੀ। ਉਸ ਦਿਨ ਲਗਭਗ ਵਿਦਆਊਟ ਐਨੀ ਐਡ-ਔਨਸ ਟਿਕਟ ਸੀਗੀ ਚੌਦਾਂ ਪੰਦਰਾਂ ਹਜ਼ਾਰ ਦੀ ਰਿਟਰਨ ਪਰ ਪਰਸਨ, ਜਿਹੜਾ ਪ੍ਰੋਮੋ ਫੇਅਰ ਆ ਰਿਹਾ ਸੀਗਾ।
ਹੂੰ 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 ਹੂੰ
ਤੇ ਅੱਜ ਉਹੀ ਟਿਕਟ ਚੌਵੀ ਤੋਂ ਪੱਚੀ ਹਜ਼ਾਰ ਹੈ।
ਹੂੰ
ਮੈਨੂੰ ਲੱਗਦਾ ਹੈ ਕਿ ਇਹਦੀ ਡਿਮਾਂਡ ਕਾਫੀ ਹਾਈ ਚੱਲ ਰਹੀ ਹੈ, ਬੁਕਿੰਗਸ ਹੋ ਰਹੀਆਂ ਨੇ। ਬਾਕੀ ਜਿੱਦਾਂ ਫਲਾਈਟ ਚੱਲੇਗੀ ਸਾਡੇ ਕੋਲ ਡੇਟਾ ਤੇ ਆ ਹੀ ਜਾਏਗਾ। ਬਟ ਇਨੀਸ਼ੀਅਲੀ ਡਾਇਨਾਮਿਕ ਪ੍ਰਾਈਸਿੰਗ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਸੀਗਾ, ਜੇ ਪ੍ਰਾਈਸ ਉੱਪਰ ਜਾ ਰਿਹਾ ਤੇ ਉਹ ਡਿਮਾਂਡ ਦੇ ਨਾਲ ਹੀ ਜਾ ਰਿਹਾ।
ਹੂੰ।
ਸੋ I believe ਇਹ ਫਲਾਈਟ, ਇਹ ਰੂਟ ਜਿਹੜਾ ਸਾਡਾ ਬਹੁਤ ਸਕਸੈਸਫੁਲ ਹੋਏਗਾ। ਪੰਜਾਬੀ, ਜਿੱਦਾਂ ਤੁਸੀਂ ਦੱਸਿਆ, ਸਾਡੇ ਬਹੁਤ ਪੰਜਾਬੀ ਭਰਾ Thailand ਦੇ ਵਿੱਚ ਵਸੇ ਹੋਏ ਨੇ, ਤੇ Thailand ਇੱਕ ਵੱਡੀ ਟੂਰਿਸਟ ਡੈਸਟੀਨੇਸ਼ਨ ਹੈ, ਬੜਾ ਹੀ ਚੀਪ ਤੇ ਵਧੀਆ ਟੂਰਿਸਟ Tourism ਉੱਥੇ ਹੈ, ਤੇ ਉਸ ਕਰਕੇ ਕਾਫੀ ਲੋਕ ਇੱਥੋਂ ਦੀ Thailand ਵੱਲ ਜਾਂਦੇ ਨੇ।
ਤੇ I guess ਬਹੁਤ ਸਕਸੈਸਫੁਲ ਇਹ ਰੂਟ ਹੋਏਗਾ। ਇਹਦੀ ਡਿਮਾਂਡ ਪੂਰੇ Punjab ਤੋਂ ਮੇਰੇ ਖਿਆਲ ਆ ਰਹੀ ਹੋਣੀ ਹੈ। Amritsar ਦੀ ਜਿਹੜੀ ਸ਼ੁਰੂ ਹੋਈ ਹੈ, ਫਲਾਈਟ ਸ਼ੁਰੂ ਹੋਈ ਹੈ ਜਿਹੜੀ ਸਾਡੀ ਡੀਐਮਕੇ ਏਅਰਪੋਰਟ ਤੇ, I guess ਇਹਨੂੰ ਲੁਧਿਆਣੇ ਤੋਂ ਵੀ ਅੱਛਾ ਰਿਸਪਾਂਸ ਮਿਲ ਰਿਹਾ। ਮੇਰੀ ਗੱਲ ਹੋਈ ਸੀ, ਮੇਰੇ ਉੱਥੇ ਕੁਝ ਮਿੱਤਰ ਹੈਗੇ ਨੇ, ਉਹਨਾਂ ਨੇ ਵੀ ਮੈਨੂੰ ਦੱਸਿਆ ਸੀ ਕਿ ਉਹ ਵੀ ਸ਼ਾਇਦ ਦਸੰਬਰ ਦੀ ਫਲਾਈਟ ਉਹਨਾਂ ਨੇ ਬੁੱਕ ਕੀਤੀ ਹੈ।
ਯਾ ਸਾਨੂੰ ਬੜੇ ਲੋਕ ਲੁਧਿਆਣੇ ਕਹਿੰਦੇ, ਸਾਨੂੰ ਦਿੱਲੀ ਵੀ ਓਨਾ ਪੈਂਦਾ, ਪਰ ਮੈਨੂੰ ਖੁਸ਼ੀ ਹੈ ਕਿ ਹੁਣ ਲੁਧਿਆਣੇ ਬਾਰੇ ਆ ਰਹੇ ਨੇ। ਬਿਲਕੁਲ ਠੀਕ ਕਿਹਾ, ਮੈਂ ਖੁਦ ਚੈੱਕ ਕਰ ਰਿਹਾ ਸੀ ਕੁਝ ਦੇਰ ਪਹਿਲਾਂ ਫੇਅਰ, ਹੁਣ ਕਿਰਾਏ ਬਹੁਤ ਵੱਧ ਗਏ ਨੇ। ਈਵਨ Hong Kong ਦੀ ਫਲਾਈਟ ਲੈਣੀ ਹੈ ਵੀ ਉਹ ਵੀ ਮਹਿੰਗੀ ਹੋ ਗਈ ਹੈ, because ਕਿਉਂਕਿ ਇਹ ਸੈਕਟਰ ਜਿਹੜਾ ਹੈ ਭਰ ਗਿਆ ਹੈ। ਤੇ ਬਹੁਤ ਚੰਗਾ ਰਿਸਪੌਂਸ, ਹਫਤੇ 'ਚ ਚਾਰ ਦਿਨ ਹੈ, ਇਹ ਨਾ ਕਿ ਜਿਹੜਾ ਮਰਜ਼ੀ ਦਿਨ ਦੇਖੀ ਜਾਓ, ਸੋਮਵਾਰ, ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ, ਜੇ ਮੈਂ ਗਲਤ ਨਾ ਹੋਵਾਂ। ਤੇ ਇਸੇ ਤਰ੍ਹਾਂ Amritsar ਤੋਂ ਜਾਣਾ ਹੈ ਤੇ ਮੰਗਲਵਾਰ, ਮੰਗਲਵਾਰ, ਬੁੱਧਵਾਰ, ਸ਼ੁੱਕਰਵਾਰ ਤੇ ਐਤਵਾਰ। ਸੋ ਇਹ ਫਲਾਈਟਸ ਹੈ ਨੇ ਚਾਰ ਦਿਨ, ਤੇ ਜ਼ਰੂਰ ਤੁਸੀਂ ਸਾਰੇ ਇਹਨਾਂ ਫਲਾਈਟਸ ਤੇ ਜ਼ਰੂਰ ਜਾਓ। Bangkok ਦੇ ਜਿਹੜੇ ਪੰਜਾਬੀ ਨੇ ਉਹ ਵੀ, Thailand ਤੋਂ ਉਹ ਵੀ Amritsar ਜ਼ਰੂਰ ਆਉਣ, Punjab ਆਉਣ ਇਸੇ ਫਲਾਈਟ ਤੇ। ਕਰਨ, ਤੁਹਾਡਾ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇਸ ਸਮੇਂ ਟਾਈਮ ਕੱਢਿਆ, ਤੇ ਹੋਰ ਵੀ ਜਿਹੜੀ ਜਾਣਕਾਰੀ ਹੋਈ ਜ਼ਰੂਰ ਅਸੀਂ ਤੁਹਾਡੇ ਨਾਲ ਰੈਗੂਲਰ ਸ਼ੇਅਰ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਸੋ ਇਹ ਮੈਂ ਦੱਸ ਦਵਾਂ, ਇਹ ਸਨ ਇਹ ਸਨ ਕਰਨ Amritsar ਤੋਂ। ਇਹਦਾ ਮਕਸਦ ਇਹੀ ਸੀਗਾ ਕਿ ਤੁਸੀਂ Amritsar ਤੋਂ ਕਿਵੇਂ ਵਿਦੇਸ਼ ਨੂੰ ਜਾ ਸਕਦੇ ਹੋ, Amritsar ਨੂੰ ਤਰਜੀਹ ਦਈਏ। FlyAmritsar Initiative, we are completely volunteer. ਨਾ ਕਰਨ, ਨਾ ਮੈਂ, ਨਾ ਮੇਰੇ ਟੀਮ ਮੈਂਬਰ, ਅਸੀਂ as a volunteer effort Amritsar ਨੂੰ ਪੂਰੀ ਦੁਨੀਆ ਨਾਲ ਜੋੜਨ ਲਈ ਕਰ ਰਹੇ ਹਾਂ। We would like to have Amritsar connected with the world. ਅਸੀਂ ਚਾਹੁੰਦੇ ਹਾਂ ਪੂਰੀ ਦੁਨੀਆ ਨਾਲ ਜੁੜੇ, ਵਿਕਾਸ ਹੋਵੇ। ਏਅਰਪੋਰਟ ਤੇ ਮੁਸ਼ਕਲਾਂ ਜ਼ਰੂਰ ਆਉਂਦੀਆਂ ਹਨ, ਜ਼ਰੂਰ ਆਉਣਗੀਆਂ, ਇਹ ਕਿਤੇ ਵੀ ਆ ਸਕਦੀਆਂ ਨੇ। ਸੋ ਆਓ ਇਹ ਨਾ ਕਹੀਏ ਕਿ ਅਸੀਂ Amritsar ਨੂੰ ਜਾਣਾ, ਰਾਹ 'ਚ ਤੁਹਾਨੂੰ ਬਹੁਤ ਖੱਜਲ ਖੁਆਰੀ ਹੋ ਸਕਦੀ ਹੈ ਦਿੱਲੀ ਜਾਣ ਲਈ ਵੀ। ਸੋ ਹਮੇਸ਼ਾ ਹੀ ਆਓ ਅਸੀਂ Amritsar ਨੂੰ ਪ੍ਰੈਫਰ ਕਰੀਏ। ਬਹੁਤ ਬਹੁਤ ਧੰਨਵਾਦ।